ਗੁਰਦੁਆਰੇ, ਮੰਦਰ ਜਾਂ ਕਿਸੇ ਹੋਰ ਧਾਰਮਿਕ ਸਥਾਨ ਦੇ ਉੱਤੇ ਤਕਰੀਬਨ ਹਰ ਬੰਦਾ ਜਿਹੜਾ ਉਹ ਧਾਰਮਿਕ ਆਸਥਾ ਦੇ ਨਾਲ ਹੀ ਜਾਂਦਾ। ਉਹਦੀ ਸ਼ਰਧਾ ਭਾਵਨਾ ਹੁੰਦੀ ਆ ਵੀ ਉੱਥੇ ਜਾ ਕੇ ਕੁਝ ਦੇਰ ਜਿਹੜਾ ਗੁਰੂ ਚਰਨਾਂ ਦੇ ਵਿੱਚ ਬੈਠਿਆ ਜਾਵੇ, ਬਾਣੀ ਸਰਵਣ ਕੀਤੀ ਜਾਵੇ। ਫਿਰ ਬੰਦੇ ਜਿਹੜੇ ਆ ਉਹ ਸੇਵਾ ਵੀ ਕਰਦੇ ਆ ਔਰ ਉੱਥੇ ਫਿਰ ਉਹਨਾਂ ਨੂੰ ਜਿਹੜਾ ਵਾ ਬੜੀ ਤਸੱਲੀ ਜੀ, ਬੜਾ ਸਕੂਨ ਮਹਿਸੂਸ ਹੁੰਦਾ ਕਿ ਅੱਜ ਦਾ ਦਿਨ ਜਿਹੜਾ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਬਿਤਾਇਆ, ਇੱਥੇ ਅਸੀਂ ਸਾਡਾ ਦਿਨ ਜਿਹੜਾ ਲੇਖੇ ਲੱਗ ਗਿਆ। ਪਰ ਭਾਈ ਮੰਝ ਸਾਹਿਬ ਗੁਰਦੁਆਰੇ ਦੇ ਲੰਗਰ ਹਾਲ ਦੇ ਵਿੱਚ ਕੁਝ ਅਜਿਹਾ ਹੋਇਆ ਕਿ ਨੌਜਵਾਨ ਜਿਹੜਾ ਇਹਦੀ ਰੂਹ ਕੰਬਦੀ ਆ ਵੀ ਜੋ ਹਾਦਸਾ ਇਹਦੇ ਨਾਲ ਵਾਪਰਿਆ। ਇੱਕ ਨੌਜਵਾਨ ਜਿਹੜਾ ਉਹ ਆਪਣੇ ਬੱਚਿਆਂ ਦੇ ਨਾਲ ਜਿਹੜਾ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ, ਜਿੱਥੇ ਉਹ ਕੁਝ ਦੇਰ ਪਹਿਲਾਂ ਬਾਣੀ ਸਰਵਣ ਕਰਦਾ ਤੇ ਬਾਅਦ ਚੋਂ ਲੰਗਰ ਹਾਲ ਦੇ ਵਿੱਚ ਸੇਵਾ ਕਰਦਾ। ਹੁਣ ਜਿਸ ਦੌਰਾਨ ਇਹ ਸੇਵਾ ਕਰ ਰਿਹਾ ਸੀਗਾ, ਉਸ ਦੌਰਾਨ ਜਿਹੜਾ ਰੀਤੀ ਰਿਵਾਜ ਜਾਂ ਜਿਹੜੀਆਂ ਕਹਿ ਲਈਏ ਗੁਰ ਗੁਰੂ ਘਰ ਦੇ ਵਿੱਚ ਜਿਹੜੀ ਸਾਨੂੰ ਕਹਿਣਾ ਮੰਨਣਾ ਪੈਂਦਾ, ਉਹਨਾਂ ਸਾਰਿਆਂ ਨੂੰ ਇਹ ਫੋਲੋ ਕਰ ਰਿਹਾ ਸੀਗਾ। ਪਰ ਕੁਝ ਚਿਰ ਮਗਰੋਂ ਸੇਵਾ ਕਰਨ ਤੋਂ ਬਾਅਦ ਜਦੋਂ ਇਹਨੂੰ ਖੁਦ ਭੁੱਖ ਲੱਗੀ, ਇਹਨੇ ਕਿਹਾ ਵੀ ਚਲੋ ਬਹਿ ਕੇ ਦੋ ਪ੍ਰਸ਼ਾਦੇ ਛਕ ਲਈਏ, ਤਾਂ ਉਸ ਦੌਰਾਨ ਇਸ ਨੌਜਵਾਨ ਦੇ ਸਿਰ ਦੇ ਉੱਤੇ ਕੋਈ ਰੁਮਾਲ ਨਹੀਂ ਸੀ, ਨਾ ਕੋਈ ਪੱਗ ਸੀਗੀ, ਨਾ ਕੋਈ ਪਰਨਾ ਸੀ, ਭਾਵ ਕਿ ਇਹਨੇ ਸਿਰ ਜਿਹੜਾ ਉਹ ਨਹੀਂ ਢੱਕਿਆ ਹੋਇਆ ਸੀ। ਹੁਣ ਇਹ ਕਿੰਨੀ ਦੇਰ ਤੋਂ ਤਾਂ ਉੱਥੇ ਸੇਵਾ ਵੀ ਕਰ ਰਿਹਾ ਸੀਗਾ, ਉਸ ਦੌਰਾਨ ਇਹਨੇ ਪੂਰਾ ਜਿਹੜਾ ਇਹ ਜਿਹੜੀ ਉੱਥੋਂ ਦੇ ਜਿਹੜੇ ਰੂਲਸ ਆ ਉਹਨਾਂ ਨੂੰ ਫੋਲੋ ਕਰ ਰਿਹਾ ਸੀਗਾ ਵੀ ਸਿਰ ਢੱਕਣਾ ਹੁੰਦਾ ਹੈ। ਸਾਨੂੰ ਸਾਰਿਆਂ ਨੂੰ ਹੀ ਪਤਾ ਵੀ ਗੁਰਦੁਆਰੇ ਮੰਦਰ ਜਾਈਏ ਤਾਂ ਅਸੀਂ ਸਿਰ ਢੱਕ ਕੇ ਹੀ ਜਾਂਦੇ ਹਾਂ। ਜਿਸ ਵਕਤ ਇਹ ਲੰਗਰ ਪ੍ਰਸ਼ਾਦਾ ਛਕ ਰਿਹਾ ਸੀ, ਇਹਦਾ ਸਿਰ ਨਹੀਂ ਢੱਕਿਆ ਹੋਇਆ ਸੀ, ਤਾਂ ਇਹਦੇ ਕੋਲ ਇੱਕ ਨਿਹੰਗ ਸਿੰਘ ਆਉਂਦਾ, ਉਹ ਇਹਦੇ ਨਾਲ ਬਦਸਲੂਕੀ ਨਾਲ ਪੇਸ਼ ਆਉਂਦਾ, ਇਹਦੇ ਨਾਲ ਮਾੜਾ ਚੰਗਾ ਬੋਲਦਾ ਤੇ ਉਹ ਕਹਿੰਦਾ ਵੀ ਤੂੰ ਸਿਰ ਨਹੀਂ ਢੱਕਿਆ, ਤੇ ਇਹ ਕਹਿੰਦਾ ਭਾਈ ਸਾਹਿਬ ਗਲਤੀ ਹੋ ਗਈ, ਸਿਰ ਢੱਕ ਲੈਂਦੇ ਆ। ਇਸੇ ਦੌਰਾਨ ਉਹ ਜਿਹੜਾ ਨਿਹੰਗ ਸਿੰਘ ਸੀਗਾ ਉਹ ਗਾਲੀ ਗਲੋਚ ਤੇ ਉਤਰ ਆਂਦਾ, ਜੋ ਇਹ ਨੌਜਵਾਨ ਖੁਦ ਦੱਸ ਰਿਹਾ ਕਿ ਉਹਨੇ ਮੈਨੂੰ ਗਾਲ ਕੱਢੀ। ਇਸੇ ਦੌਰਾਨ ਇਹਨਾਂ ਦੀ ਜਿਹੜੀ ਲੜਾਈ ਸ਼ੁਰੂ ਹੋ ਜਾਂਦੀ ਹੈ ਤੇ ਨਿਹੰਗ ਸਿੰਘ ਜਿਹੜਾ ਇਸ ਮੁੰਡੇ ਤੇ ਹਮਲਾਵਰ ਹੋ ਜਾਂਦਾ, ਇਹਨੂੰ ਇੰਨਾ ਮਾਰਦਾ ਕੁੱਟਦਾ ਕਿ ਇਹਦੇ ਹਾਲਤ ਜਿਹੜੀ ਗੰਭੀਰ ਬਣ ਜਾਂਦੀ ਹੈ। ਇਹਦੇ ਰਿਸ਼ਤੇਦਾਰਾਂ ਨੂੰ ਜਦੋਂ ਪਤਾ ਲੱਗਦਾ ਵੀ ਸਾਡਾ ਮੁੰਡਾ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਨ ਗਿਆ ਸੀ ਉਹਦੇ ਨਾਲ ਤਾਂ ਆਹ ਕੰਮ ਵਾਪਰ ਗਿਆ, ਉਹ ਇਹਨੂੰ ਜਦੋਂ ਅੰਮ੍ਰਿਤਸਰ ਦੇ ਹਸਪੀਟਲਸ ਦੇ ਵਿੱਚ ਲੈ ਕੇ ਘੁੰਮਦੇ ਆ ਤਾਂ ਦੋ ਹਸਪਤਾਲ ਤਾਂ ਇਹਨੂੰ ਦਾਖਲ ਕਰਨ ਤੋਂ ਇਨਕਾਰ ਕਰ ਦਿੰਦੇ ਆ। ਉਹ ਕਹਿੰਦੇ ਇਹਦੀ ਹਾਲਤ ਬਹੁਤ ਨਾਜ਼ੁਕ ਆ, ਇਹਨੂੰ ਤੁਸੀਂ ਕਿਸੇ ਹੋਰ ਹਸਪੀਟਲ 'ਚ ਲੈ ਜਾਓ। ਹੁਣ ਇਹ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਆ, ਇਹਦੇ ਪਰਿਵਾਰਕ ਮੈਂਬਰ ਜਿਹੜੇ ਆ ਇਹਨੂੰ ਇੱਕ ਪ੍ਰਾਈਵੇਟ ਹਸਪੀਟਲ 'ਚ ਲੈ ਜਾਂਦੇ ਆ, ਜਿੱਥੇ ਫਿਰ ਡਾਕਟਰ ਇਹਦਾ ਇਲਾਜ ਕਰਦੇ ਆ ਤੇ ਜਿੱਥੇ ਹੁਣ ਇਹਦੀ ਹਾਲਤ ਸਥਿਰ ਬਣੀ ਹੋਈ ਆ। ਪਰ ਸਵਾਲ ਇਹ ਆ ਵੀ ਜੇ ਅਗਲਾ ਬੱਚਾ ਆ ਜਿਹੜਾ ਸੇਵਾ ਕਰ ਰਿਹਾ ਸੀਗਾ ਉੱਥੇ, ਇਹ ਮੁੰਡਾ ਨੌਜਵਾਨ ਜਿਹੜਾ ਸੇਵਾ ਕਰ ਰਿਹਾ ਸੀਗਾ, ਜੇ ਉਹਦੇ ਕੋਲੋਂ ਭੁੱਲ ਹੋ ਗਈ ਜਾਂ ਗਲਤੀ ਦੇ ਨਾਲ ਉਹਨੇ ਆਪਣਾ ਸਿਰ ਢੱਕਿਆ ਨਹੀਂ ਜਾਂ ਉਹ ਭੁੱਲ ਗਿਆ, ਤਾਂ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਹਮਲਾਵਰ ਹੋ ਜਾਈਏ, ਅਸੀਂ ਉਹਦੇ ਉੱਤੇ ਹਮਲਾ ਕਰ ਦਈਏ ਜਿਹੜਾ ਉਹਦੀ ਜਾਨ ਤੇ ਬਣ ਆਵੇ। ਅਸੀਂ ਫਗਵਾੜੇ ਵਾਲੀ ਘਟਨਾ ਦੇਖੀ ਸੀਗੀ ਕਿ ਕਿਵੇਂ ਮੰਗੂ ਮੱਠ ਵਾਲਿਆਂ ਨੇ ਇੱਕੋ ਨੌਜਵਾਨ ਫੜ ਵੀ ਲਿਆ ਸੀ, ਬਾਅਦ 'ਚੋਂ ਉਹਦਾ ਜਿਹੜਾ ਸੋਧਾ ਲਾ ਦਿੱਤਾ, ਹੁਣ ਇਸ ਵੇਲੇ ਉਹ ਸਜ਼ਾਵਾਂ ਭੁਗਤ ਰਹੇ ਨੇ। ਉਸੇ ਤਰ੍ਹਾਂ ਵੀ ਜੇ ਤੁਸੀਂ ਇਸ ਨੌਜਵਾਨ ਨੂੰ ਪਿਆਰ ਨਾਲ ਕਹਿੰਦੇ ਕਿ ਵੀਰ ਤੂੰ ਬਹੁਤ ਦੇਰ ਤੋਂ ਇੱਥੇ ਸੇਵਾ ਕਰ ਰਿਹਾ ਸੀਗਾ, ਕੋਈ ਗੱਲ ਨਹੀਂ, ਅਸੀਂ ਵੇਖ ਰਹੇ ਹਾਂ ਕਿ ਤੂੰ ਸੇਵਾ ਬੜੀ ਸੋਹਣੀ ਨਿਭਾ ਰਿਹਾ, ਪਰ ਜੇ ਹੁਣ ਇਸ ਵੇਲੇ ਤੂੰ ਸਿਰ ਨਹੀਂ ਢੱਕਿਆ ਜਾਂ ਤੂੰ ਭੁੱਲ ਗਿਆ ਜਾਂ ਤੇਰੇ ਸਿਰ ਤੇ ਜਿਹੜਾ ਰੁਮਾਲ ਸੀ ਉਹ ਉੱਡ ਗਿਆ, ਤਾਂ ਕੋਈ ਗੱਲ ਨਹੀਂ, ਤੂੰ ਆਪਣਾ ਸਿਰ ਜਿਹੜਾ ਢੱਕ ਲਾ।
ਪਰ ਜਦੋਂ ਨਿਹੰਗ ਸਿੰਘ ਇਹਦੇ ਨਾਲ ਜਿਹੜਾ ਉਹ ਗਾਲੀ ਗਲੋਚ ਕਰਨ ਲੱਗ ਪਏ, ਇਹਦੇ ਨਾਲ ਮਾਰ ਕੁਟਾਈ ਕੀਤੀ, ਤਾਂ ਇਹਦੇ ਨਾਲ ਫਿਰ ਜਿਹੜਾ ਇੱਕ ਸਹਿਮ ਦਾ ਮਾਹੌਲ ਬਣਦਾ, ਲੋਕ ਫਿਰ ਜਿਹੜਾ ਡਰਦੇ ਆ, ਕਿਉਂਕਿ ਇਸੇ ਤਰ੍ਹਾਂ ਦੀਆਂ ਗੱਲਾਂ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਆ ਉਹ ਵੀ ਆਪਣੇ ਬਿਆਨ ਦੇ ਵਿੱਚ ਕਹਿ ਰਹੇ ਆ ਵੀ ਜੋ ਕੁਝ ਨਿਹੰਗ ਸਿੰਘ ਨੇ ਕੀਤਾ ਬਹੁਤ ਮਾੜਾ ਕੀਤਾ। ਹਾਲਾਂਕਿ ਪੁਲਿਸ ਕੰਪਲੇਂਟ ਤਾਂ ਨਹੀਂ ਕੀਤੀ ਗਈ, ਪਰ ਜਿਹੜੇ ਗੁਰਦੁਆਰਾ ਮੰਝ ਸਾਹਿਬ ਦੇ ਗੁਰੂ ਘਰ ਦੇ ਜਿਹੜੇ ਮੈਨੇਜਰ ਆ ਉਹ ਵੀ ਇਸ ਘਟਨਾ ਦੀ ਜਿਹੜਾ ਨਿਖੇਧੀ ਕਰ ਰਹੇ ਆ। ਉਹ ਕਹਿੰਦੇ ਇਦਾਂ ਨਹੀਂ ਕੀਤਾ ਜਾਣਾ ਚਾਹੀਦਾ ਔਰ ਗੱਲ ਵੀ ਬਿਲਕੁਲ ਸਹੀ ਆ। ਇਸ ਤਰ੍ਹਾਂ ਜਿਹੜੇ ਨੌਜਵਾਨ ਆਪਣੇ ਦਿਲੋਂ ਉੱਥੇ ਆਉਂਦੇ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ ਵੀ ਉੱਥੇ ਜਾਈਏ, ਥੋੜੀ ਦੇਰ ਉੱਥੇ ਸੇਵਾ ਕਰੀਏ, ਤੇ ਜੇ ਕਿਤੇ ਗਲਤੀ ਨਾਲ ਚਾਣਚੱਕ ਜਾਂ ਕਹਿ ਲਈਏ ਵੀ ਅਣਜਾਣੇ ਦੇ ਵਿੱਚ ਕੋਈ ਗਲਤੀ ਹੋ ਜੇ ਤਾਂ ਏਡੀ ਵੱਡੀ ਸਜ਼ਾ ਜੇ ਮਿਲੇਗੀ ਤਾਂ ਫਿਰ ਜਿਹੜਾ ਇੱਕ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣ ਜਾਂਦਾ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਈ ਸਿਮਰਨ ਜੀ।
ਹਾਂਜੀ, ਕਿੱਥੇ ਰਹਿੰਦੇ ਹੋ?
ਭਾਈ ਮਨ ਸਾਹਿਬ ਰੋਡ।
ਕੀ ਗੱਲਬਾਤ ਕੀ ਹੋਈ ਸੀ?
ਗੱਲਬਾਤ ਭਾਜੀ ਮੈਂ ਨਾ ਕੱਲ੍ਹ ਮੇਲਾ ਸੀ ਆਪਣੇ ਭਾਈ ਮਨ ਸਾਹਿਬ ਗੁਰਦੁਆਰੇ। ਗੁਰਦੁਆਰੇ ਮੇਲਾ ਸੀ ਅਤੇ ਮੈਂ ਰਾਤ ਨੂੰ ਨਾ ਲ ਲੰਗਰ ਹਾਲ ਦੇ ਵਿੱਚ ਨਾ ਉੱਥੇ ਮੈਂ ਬੈਠਾ ਲੰਗਰ ਖਾਣ ਵਾਸਤੇ, ਅਤੇ ਉਹ ਬਾ ਇੱਕ ਸੇਵਾਦਾਰ ਸੀ ਉਹਨਾਂ ਦਾ, ਸਿਰਫ ਹੈੱਡ ਕਵਰ ਨਹੀਂ ਕੀਤਾ ਅਤੇ ਮੈਨੂੰ ਨਾ ਗਾਲ ਕੱਢ ਕੇ ਕਹਿੰਦਾ ਵੀ ਕੀ ਗੱਲ ਤੇਰੇ ਕੋਲ ਸਿਰ ਨਹੀਂ ਢੱਕਿਆ ਜਾਂਦਾ।
ਅੱਛਾ ਜੀ।
ਮੈਂ ਕਿਹਾ ਵੀਰ ਜੀ ਇਹ ਮਤਲਬ ਵੀ ਗੱਲ ਤੁਸੀਂ ਪਿਆਰ ਨਾਲ ਵੀ ਕਹਿ ਸਕਦੇ ਜੇ। ਬਸ ਇੰਨੀ ਗੱਲ ਹੋਈ ਆ, ਉਹਨੇ ਮਤਲਬ ਵੀ ਬਾਲਟੀ ਥੱਲੇ ਰੱਖ ਕੇ ਨਾ ਮੇਰੇ 'ਤੇ ਹਮਲਾ ਕਰਤਾ ਉਹਨੇ। ਠੀਕ ਆ, ਫਿਰ ਚਲੋ ਲੋਕਾਂ ਨੇ ਛੁਡਾ ਦਿੱਤਾ। ਫਿਰ ਥੋੜ੍ਹਾ ਜਿਹਾ ਮੈਂ ਅੱਗੇ ਗਿਆ, ਮਤਲਬ ਵੀ ਆਪਣਾ ਮੇਰੇ ਇੱਥੇ ਇਹਨੇ ਕੜੇ ਮਾਰੇ ਪਹਿਲਾਂ ਸਿਰ 'ਤੇ।
ਹੂੰ
ਠੀਕ ਆ, ਉਹ ਮੈਂ ਪਾਣੀ ਥੱਲੇ ਕਰਕੇ ਨਾ ਮੈਂ ਸਾਫ਼ ਕਰਨ ਗਿਆ, ਉਹਨੇ ਜਦੋਂ ਮਗਰੋਂ ਫੇਰ ਆ ਗਿਆ, ਫਿਰ ਇਹਨੇ ਲੈ ਕੇ ਨਾ ਡੰਡੇ, ਉਹ ਡੰਡਾ ਲੈ ਕੇ ਨਾ ਉਹ ਮਾਰੇ ਇਹਨੇ। ਫਿਰ ਉਸ ਤੋਂ ਬਾਅਦ ਇਹ ਮਤਲਬ ਵੀ ਇਹਦੇ ਨਾਲ ਇੱਕ ਇਹਦੇ ਇੱਕ ਸਾਥੀ ਹੋਰ ਆ ਗਿਆ, ਉਹਨੇ ਕਿਰਪਾਨਾਂ ਨਾਲ ਮੇਰੇ 'ਤੇ ਮੂੰਹ 'ਤੇ ਵਾਰ ਕਰਨ ਲੱਗਾ, ਪਰ ਮੈਂ ਬਾਹਾਂ ਅੱਗੇ ਕਰਤੀਆਂ, ਨਹੀਂ ਤਾਂ ਉਹਨੇ ਮਾਰ ਦੇਣਾ ਸੀ ਉਹਨੇ।
ਹੂੰ ਹੂੰ ਤੇ ਤੁਸੀਂ ਕਿੰਨੇ ਜਣੇ ਸੀ?
ਹਾਂਜੀ। ਮੈਂ ਤਾਂ ਇਕੱਲਾ ਹੀ ਹਾਂ ਭਾਅ ਜੀ, ਮੈਂ ਭਣੇਵੀਂ, ਮੇਰੀ ਭਣੇਵੀਂ ਸੀ ਨਾਲ ਅਤੇ ਅਤੇ ਇੱਕ ਮੇਰੇ ਮੰਮਾ ਬੈਠੇ ਸੀ ਮਗਰਲੇ ਪਾਸੇ।
ਉਹ ਕਿੰਨੇ ਜਣੇ ਸੀ?
ਹਾਂਜੀ।
ਤੇ ਉਹਨਾਂ ਦੇ ਨਾਲ ਉਹ ਕਿੰਨੇ ਜਣੇ ਸੀ?
ਉਹ ਭਾਅ ਜੀ ਸੇਵਾ ਕਰਦਾ ਪਿਆ ਸੀ, ਉਹਦੇ ਨਾਲ ਇੱਕ ਮੁੰਡਾ ਮਤਲਬ ਵੀ ਜਿਹਨੇ ਤਰ ਕਿਰਪਾਨ ਮਾਰੀ ਹੈ ਨਾ, ਉਹ ਆਇਆ ਸੀ। ਉਹਦਾ ਨਹੀਂ ਪਤਾ ਵੀ ਉਹਦਾ ਪਤਾ ਨਹੀਂ ਲੱਗਾ ਮੈਨੂੰ ਕਿੱਧਰੋਂ ਆਇਆ ਉਹ। ਨਿਹੰਗ ਸਿੰਘ।
ਤੇ ਇਹ ਸਾਰਾ ਕੁਝ ਗੁਰਦੁਆਰਾ ਸਾਹਿਬ ਦੇ ਅੰਦਰ ਹੋਇਆ, ਲੰਗਰ ਹਾਲ 'ਚ?
ਹਾਂਜੀ ਜੀ, ਹਾਂਜੀ। ਹਾਂਜੀ, ਲੰਗਰ ਹਾਲ ਦੇ ਵਿੱਚ।
ਤੇ ਕਿਸੇ ਨੇ ਛਡਾਇਆ ਨਹੀਂ ਮੌਕੇ ਤੇ?
ਨਹੀਂ ਭਾਅ ਜੀ।
ਤੇ ਫਿਰ ਉਸ ਤੋਂ ਬਾਅਦ ਫਿਰ ਤੁਹਾਨੂੰ ਕਿੰਨੇ ਲਿਆਂਦਾ ਹਸਪਤਾਲ, ਕਿੰਨੇ ਦੱਸਿਆ?
ਉਸ ਤੋਂ ਬਾਅਦ ਭਾਅ ਜੀ ਮੈਂ ਤਾਂ ਇੱਦਾਂ ਮਤਲਬ ਵੀ ਆ ਗਿਆ ਹਾਂ। ਠੀਕ ਆ, ਅਤੇ ਉਹ ਭਾਈ ਭਾਅ ਜੀ ਹੁਣਾਂ ਨੂੰ ਮੈਂ ਫੋਨ ਕੀਤਾ, ਮੇਰੀ ਭਣੇਵੀਂ ਨੇ, ਉਹ ਲੈ ਕੇ ਆਏ ਮੈਨੂੰ।
ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਇਹ ਵੀ ਹੈ ਜੀ, ਜੋ ਵੀ ਆ ਵੀ ਜਾਇਜ਼ ਜਾਇਜ਼ ਹੀ ਹੋਵੇ ਸਾਰਾ ਕੁਛ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਓਂਕਾਰ ਸਿੰਘ ਹੈ ਜੀ।
ਕਿੱਥੇ ਰਹਿੰਦੇ ਹੋ?
ਇਹ ਆਪਾਂ ਭਾਈ ਮਹਿੰਦ ਲੱਗੇ ਜੀ।
ਹਾਂਜੀ, ਕੀ ਗੱਲਬਾਤ ਕੀ ਹੋਈ ਰਾਤ?
ਗੱਲਬਾਤ ਭਾਜੀ ਮੈਨੂੰ ਵੀ ਇੰਨਾ ਕੋਈ ਪਤਾ ਨਹੀਂ ਹੈਗਾ। ਇਹ ਕਹਿੰਦਾ ਵੀ ਮੇਰੇ ਸਿਰ 'ਤੇ ਤੇ ਹੈ ਨਹੀਂ ਗਾ, ਰੁਮਾਲ ਨਹੀਂ ਗਾ।
ਕੌਣ ਤੁਹਾਡੇ ਬੇਟੇ ਦਾ ਕੀ ਨਾਮ ਹੈ?
ਬੇਟਾ ਨਹੀਂ ਮੇਰਾ ਹੈਗਾ, ਸਾਲਾ ਹੈਗਾ ਇਹ।
ਅੱਛਾ ਜੀ, ਕੀ ਗੱਲਬਾਤ ਕੀ ਹੋਈ ਉਹਦੇ ਨਾਲ?
ਗੱਲਬਾਤ ਹੋਈ ਜੇ ਕਿ ਇਹ ਕਹਿੰਦਾ ਵੀ ਮੇਰੇ ਸਿਰ 'ਤੇ ਰੁਮਾਲ ਨਹੀਂ ਸੀ। ਉਹਨੇ ਮੈਨੂੰ ਗਾਲ ਕੱਢੀ ਆ ਵੀ ਰੁਮਾਲ ਲੈ ਲਾ, ਤੇ ਬਸ ਉਹਨੂੰ ਮੈਂ ਕਿਹਾ ਵੀ ਪਿਆਰ ਨਾਲ ਬੋਲ ਵੀਰ।
ਸਾਰਾ ਮਾਮਲਾ ਕੀ ਸੀ? ਕਿੱਥੇ ਗਿਆ ਸੀ? ਕੀ ਗੱਲਬਾਤ ਹੋਈ?
ਇਹ ਭਾਈ ਮਨ ਸਾਹਿਬ ਗੁਰਦੁਆਰੇ ਮੱਥਾ ਟੇਕਣ ਗਿਆ ਸੀ।
ਹਾਂਜੀ।
ਹਾਂਜੀ।
ਤੇ ਉਹ ਤੋਂ ਬਾਅਦ ਹੀ ਕਿਤੇ ਉੱਥੇ ਝਗੜਾ ਹੋਇਆ ਵਾ ਤੇ ਮੈਂ ਤੇ ਘਰੇ ਹੀ ਆਪਣੇ, ਤੇ ਮੈਨੂੰ ਫੋਨ ਗਿਆ ਵਾ ਤੇ ਬਾਅਦ ਚ ਉਸੇ ਵੇਲੇ ਮੁੰਡੇ ਨੂੰ ਮੈਂ ਚੁੱਕਿਆ ਵਾ। ਪਹਿਲਾਂ ਮੈਂ ਗਿਆ ਇੱਥੇ ਆਪਣਾ ਗੁਰੂ ਰਾਮਦਾਸ ਹਸਪੀਟਲ, ਉਹਨਾਂ ਮੈਨੂੰ ਜਵਾਬ ਦੇ ਦਿੱਤਾ, ਉਹ ਕਹਿੰਦੇ ਵੱਲੇ ਲੈ ਜਾਓ। ਵੱਲੇ ਵਾਲਿਆਂ ਕੋਲ ਵੀ ਇੰਨਾ ਟਰੀਟਮੈਂਟ ਹੈ ਨਹੀਂ ਗਾ ਤੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਵਾ। ਤੇ ਬਾਅਦ ਚ ਮੈਂ ਇੱਥੇ ਪਰ ਪਲਸ ਦੇ ਵਿੱਚ ਲੈ ਕੇ ਆਇਆ ਵਾਂ। ਹਾਂਜੀ।
ਕਿਹੜੀ ਗੱਲ ਤੋਂ ਝਗੜਾ, ਕਿਹੜੀ ਗੱਲ ਤੋਂ ਹੋਇਆ?
ਝਗੜਾ ਇਹੋ ਹੀ ਰੁਮਾਲ ਬੰਨ੍ਹਣ ਤੋਂ ਹੀ ਹੋਇਆ ਵਾ।
ਅੱਛਾ ਜੀ।
ਹਾਂ, ਮੇਰੇ ਹਿਸਾਬ ਨਾਲ ਜਾਂ ਉਹਨੇ ਗਾਲ ਕੱਢੀ ਆ, ਗਾਲ ਤੋਂ ਝਗੜਾ ਹੋਇਆ ਵਾ।
ਹਾਂ। ਕੀ ਲੱਗ ਕੀ ਗੁਰਦੁਆਰੇ ਅੰਦਰ ਬਿਨਾਂ ਰੁਮਾਲ ਤੋਂ ਗਿਆ ਸੀ?
ਇਹ ਹੁਣ ਮੈਨੂੰ ਇੰਨਾ ਨਹੀਂ ਪਤਾ ਹੈਗਾ ਭਾਜੀ, ਬਿਨਾਂ ਰੁਮਾਲ ਤੋਂ ਗਿਆ ਸੀ ਕਿ ਕਿਸ ਤਰ੍ਹਾਂ ਗਿਆ ਸੀ, ਪਰ ਉਹ ਕਹਿ ਇਹ ਦੱਸਦਾ ਮੁੰਡਾ ਦੱਸਦਾ ਕਿ ਮੈਨੂੰ ਉਹਨੇ ਕਿਹਾ ਵੀ ਰੁਮਾਲ ਬੰਨ੍ਹ ਲੈ ਸਿਰ 'ਤੇ, ਤੇ ਮੈਂ ਕਿਹਾ ਵੀਰ ਹੌਲੀ ਬੋਲ, ਕੋਈ ਨਹੀਂ ਮੈਂ ਰੁਮਾਲ ਬੰਨ੍ਹ ਲੈਂਦਾ, ਬਸ ਇੰਨੀ ਗੱਲ ਹੋਈ ਆ, ਬਾਕੀ ਕੋਈ ਜ਼ਿਆਦਾ ਗੱਲ ਦਾ ਮੈਨੂੰ ਪਤਾ ਨਹੀਂ।
ਤੇ ਇਹ ਗੁਰਦੁਆਰੇ ਅੰਦਰ ਲੜਾਈ ਹੋਈ ਜਾਂ ਗੁਰਦੁਆਰੇ ਬਾਹਰ?
ਗੁਰਦੁਆਰੇ ਦੇ ਅੰਦਰ ਹੀ ਹੋਈ ਆ, ਲੰਗਰ ਹਾਲ ਦੇ ਵਿੱਚ।
ਤੇ ਮੌਕੇ ਤੇ ਕਮ- ਪ੍ਰਬੰਧਕ ਕਮੇਟੀ ਨਹੀਂ ਪਹੁੰਚੀ?
ਕੋਈ ਨਹੀਂ ਪਹੁੰਚਿਆ।
ਕਿੰਨੇ ਜਾਣੇ ਸੀ?
ਉਹ ਦੱਸਦੇ ਚਾਰ ਪੰਜ ਜਣੇ ਹੈਗੇ ਸੀ।
ਪਤਾ ਲੱਗਿਆ ਉਹਨਾਂ ਦਾ ਕੌਣ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ ਹਾਲੇ।
ਨਿਹੰਗ ਬਾਣ ਚ ਸੀ ਜਾਂ ਨੋਰਮਲ?
ਇੱਕ ਨਿਹੰਗ ਸੀ ਕਹਿੰਦੇ, ਬਾਕੀ ਚਾਰ ਜਣੇ ਮੋਨੇ ਸੀ।
ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਆ।
ਮੌਕੇ ਤੇ ਪਹੁੰਚੀ ਪੁਲਿਸ?
ਮੌਕੇ 'ਤੇ ਹਾਂਜੀ, ਰਾਤੀ ਆਈ ਆ ਪੁਲਿਸ, ਬਿਆਨ ਬੂਨ ਲੈ ਗਈ ਬੰਦੇ ਦੇ ਸਾਰੇ।
ਕਿੰਨੀ ਕੁ ਸੱਟ ਲੱਗੀ, ਕੀ ਦੱਸਿਆ ਡਾਕਟਰ?
ਸੱਟ ਭਾਜੀ ਬਹੁਤ ਜ਼ਿਆਦਾ ਲੱਗੀ ਆ, ਦੋਵੇਂ ਬਾਹਾਂ ਜਿਹੜੀਆਂ ਬਿਲਕੁਲ ਹੀ ਫ੍ਰੈਕਚਰ ਹੋ ਗਈਆਂ ਵਾ। ਉਹਨਾਂ ਕਿਹਾ ਸਰਜਰੀ ਕਰਨੀ ਪੈਣੀ ਦੋਵਾਂ ਬਾਹਾਂ ਦੀ।
ਅੱਛਾ।
ਸਾਡੇ ਕੋਲ ਤਿੰਨ ਲੱਖ ਰੁਪਈਆ ਮੰਗਿਆ ਇਹਨਾਂ ਨੇ।
ਤੇ ਡਾਕ- ਕੰਮ ਕੀ ਕਰਦਾ ਮੁੰਡਾ?
ਠੀਕ। ਮੁੰਡਾ ਇਲੈਕਟ੍ਰੀਸ਼ਨ ਦਾ ਕੰਮ ਕਰਦਾ।
ਵਿਆਹਿਆ ਕੁਆਰਾ?
ਨਹੀਂ, ਕੁਆਰਾ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮੈਂ ਖੁਦ ਗਰੀਬ ਆਦਮੀ ਆ, ਮੈਂ ਕਿੱਥੋਂ ਪੈਸੇ ਲਾਵਾਂ? ਠੀਕ ਹੈ ਨਾ।
ਤੇ ਜਿਵੇਂ ਗੁਰਦੁਆਰੇ ਤੁਸੀਂ ਦੱਸਿਆ ਵੀ ਲੜਾਈ ਅੰਦਰ ਹੋਈ, ਤਾਂ ਪ੍ਰਬੰਧਕ ਕਮੇਟੀ ਦਾ ਕੋਈ ਇੰਤਜ਼ਾਮ ਨਹੀਂ ਸੀ ਵੀ ਕੱਲ੍ਹ ਨੂੰ ਕੋਈ ਝਗੜਾ ਹੁੰਦਾ ਹੈ?
ਇਹ ਹੁਣ ਮੈਨੂੰ ਇਹਨਾਂ ਦੇ ਪਤਾ ਨਹੀਂ ਜੇ ਭਾਜੀ, ਕਿਉਂਕਿ ਮੌਕੇ 'ਤੇ ਮੈਂ ਹੈਗਾ ਨਹੀਂ। ਠੀਕ ਹੈ ਨਾ। ਬਾਕੀ ਮੈਂ ਇਹੋ ਕਹਿੰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਕਿਉਂਕਿ ਮਾਂ ਪਿਓ ਇਹਦਾ ਵੇਖੋ ਜਾ ਕੇ ਕੀ ਹਾਲ ਮਾਂ ਪਿਓ ਦੇ, ਮਾਂ ਦੇ ਵੀ ਧੱਕਾ ਮਾਰਿਆ ਵਾ ਰਾਤੀ ਉਹਨਾਂ ਨੇ, ਤੇ ਮਾਂ ਨੂੰ ਮਿਲਾਉਣ ਖੜਿਆ, ਮਾਂ ਦੇ ਚੂਲੇ 'ਤੇ ਵੀ ਸੱਟ ਲੱਗੀ ਆ।
ਹਾਂਜੀ, ਕੀ ਨਾਮ?
ਮੈਂ ਜੀ Sukhwinder Singh, as a manager, Gurdwara ਖੂਹ ਭਾਈ ਮੰਝ ਸਾਹਿਬ।
ਕੀ ਗੱਲਬਾਤ ਕੀ ਹੋਈ ਰਾਤ ਨੂੰ?
ਕੱਲ੍ਹ ਅਸੀਂ ਤਾਂ ਇੱਥੇ ਪ੍ਰਬੰਧਕ ਸਾਡਾ ਇੱਥੇ ਪ੍ਰੋਗਰਾਮ ਚੱਲ ਰਿਹਾ ਸੀਗਾ, ਅਸੀਂ ਤਾਂ ਗੁਰਦੁਆਰਾ ਸਾਹਿਬ ਵਿਖੇ ਹਾਂ। ਲੰਗਰ ਹਾਲ ਦੇ ਵਿੱਚ ਦੋਨੇ ਹੀ ਸੱਜਣ ਜਿਨ੍ਹਾਂ ਦੀ ਲੜਾਈ ਹੋਈ ਆ, ਉਹ ਹੈ ਬਾਹਰੋਂ ਸੀਗੇ। ਇੱਕ ਨਿਹੰਗ ਸਿੰਘ ਸੀਗਾ, ਇੱਕ ਦੂਸਰਾ ਮੁੰਡਾ ਸੀ ਜੋ ਉਸ ਵੇਲੇ ਪ੍ਰਸ਼ਾਦਾ ਛਕਣ ਲੱਗਾ ਸੀ, ਪਰ ਉਹਦੇ ਸਿਰ 'ਤੇ ਰੁਮਾਲ ਨਹੀਂ ਸੀਗੀ, ਜਿਸ ਤੋਂ ਇਹ ਗੱਲ ਵਧੀ ਔਰ ਤੂੰ ਤੂੰ ਮੈਂ ਮੈਂ ਤੋਂ ਹੁੰਦੇ ਹੁੰਦੇ ਇਹ ਆਪਸੀ ਝਗੜ ਪਏ ਨੇ। ਸੋ ਹੈ ਤਾਂ ਬਹੁਤ ਮਾੜੀ ਗੱਲ ਆ, ਬੱਚਾ ਨੂੰ ਸੱਟ ਲੱਗੀ ਆ, ਕਿਸੇ ਦਾ ਵੀ ਬੱਚਾ ਹੋਵੇ, ਹੈ ਤਾਂ ਗਲਤ ਆ। ਉਸ ਤਰ੍ਹਾਂ ਪ੍ਰੇਮ ਨਾਲ ਸਮਝਾਇਆ ਜਾ ਸਕਦਾ ਹੈ, ਪਰ ਉਸ ਪ੍ਰਾਣੀ ਦੀ ਗਲਤੀ ਹੈ ਜਿਸ ਨੇ ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ। ਅਸੀਂ ਫਰਿਆਦ ਕਰਦੇ ਹਾਂ ਕਿ ਸਤਿਗੁਰੂ ਪਾਤਸ਼ਾਹ ਨੂੰ ਲੰਬੀ ਆਰਜ਼ੂ ਬਖਸ਼ੇ। ਸੋ ਇਹੋ ਜਿਹੇ ਕੰਮ ਗੁਰਦੁਆਰਿਆਂ 'ਚ ਨਹੀਂ ਹੋਣੇ ਚਾਹੀਦੇ, ਪ੍ਰੇਮ ਪਿਆਰ ਨਾਲ ਕੰਮ ਹੋਣਾ ਚਾਹੀਦਾ ਹੈ। ਇਸ ਗੱਲ ਦੀ ਸਾਨੂੰ ਖੇਦ ਹੈ ਔਰ ਅਗਾਂਹ ਤੋਂ ਇਸ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹੋਏ ਹੋਰ ਵੀ ਅੱਛੇ ਪ੍ਰਬੰਧ ਕਰਾਂਗੇ। ਇਸ ਤੋਂ ਪਹਿਲਾਂ ਇਹੋ ਜਿਹੀ ਕਦੀ ਵੀ ਕੋਈ ਗੱਲ ਨਹੀਂ ਹੋਈ।
ਅ, ਜਿਸ ਹਿਸਾਬ ਨਾਲ ਉਸ ਨਿਹੰਗ ਵੱਲੋਂ ਹਮਲਾ ਕੀਤਾ ਗਿਆ, ਕੀ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਵੇ?
ਬਿਲਕੁਲ ਜੀ, ਬਿਲਕੁਲ, ਸਖਤ ਸ਼ਬਦਾਂ ਨਾਲ ਨਿਖੇਧੀ ਵੀ ਕਰਦੇ ਹਾਂ ਔਰ ਇਸ ਚੀਜ਼ ਨਾਲ ਕੌਮ ਦੀ ਬਦਨਾਮੀ ਹੁੰਦੀ ਹੈ। ਅਸੀਂ ਚਾਹੁੰਦੇ ਹਾਂ ਕਿ ਐਸੇ ਬਾਣੇ ਦੇ ਵਿੱਚ ਇਸ ਤਰ੍ਹਾਂ ਦਾ ਰੂਪ ਨਾ ਧਾਰਿਆ ਕੀਤਾ ਜਾਵੇ ਕਿ ਕਿਸੇ ਦੀ ਜਾਨ ਚਲੀ ਜਾਵੇ।
ਮੌਕੇ ਤੇ ਇੱਥੇ ਪੁਲਿਸ ਆਈ ਹੈ ਇੱਥੇ?
ਮੌਕੇ 'ਤੇ ਪੁਲਿਸ ਨਹੀਂ ਆਈ।
ਠੀਕ ਹੈ।
ਹਾਂ, ਸਾਡੇ ਸਗੋਂ ਸੇਵਾਦਾਰਾਂ ਨੇ ਉਹਨੂੰ ਮਤਲਬ ਕਿ ਰੋਕਿਆ ਔਰ ਉੱਥੋਂ ਛਡਾਇਆ ਔਰ ਛਡਾਉਣ ਤੋਂ ਬਾਅਦ ਉਹ ਨਿਹੰਗ ਸਿੰਘ ਨਾਲ ਕੁੱਟਮਾਰ ਵੀ ਹੋਈ ਹੈ, ਜਿੱਥੋਂ ਉਹ ਆਪਣਾ ਪੱਲਾ ਛੁਡਾ ਕੇ ਭੱਜਣ ਦੀ ਕੋਸ਼ਿਸ਼ ਕਰਕੇ ਸਫਲ ਹੋ ਗਿਆ।
Subscribe to One India channel and never miss an update.